Ludhiana ਦੇ ਸ਼ਿਮਲਾਪੁਰੀ ਦੇ ਵਿੱਚ ਨੌਜਵਾਨ ਵੱਲੋਂ ਥਾਣੇ ਦੇ ਬਾਹਰ ਹੰਗਾਮਾ ਕਰ ਦਿੱਤਾ ਗਿਆ, ਕਿਉਂਕਿ ਨੌਜਵਾਨ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਕਿ ਥਾਣੇ ਅੰਦਰ ਪੁਲਿਸ ਮੁਲਾਜ਼ਮ ਨੇ ਉਸ ਦੇ ਨਾਲ ਹੱਥੋਂ-ਪਾਈ ਕੀਤੀ ਹੈ ਤੇ ਸਭ ਦੇ ਸਾਹਮਣੇ ਉਸ ਦੇ ਥੱਪੜ ਮਾਰਿਆ ਹੈ। ਦਰਅਸਲ ਇੱਕ ਮਾਮਲਾ ਪਰਿਵਾਰਕ ਵਿਵਾਦ ਨੂੰ ਲੈ ਕੇ ਥਾਣੇ ਦੇ ਵਿੱਚ ਪਹੁੰਚਿਆ ਸੀ। ਰਾਜੀਨਾਮੇ ਦੇ ਲਈ ਪਹੁੰਚੇ ਇਸ ਮਾਮਲੇ ਦੇ ਵਿੱਚ ਇੱਕ ਧਿਰ ਦੀ ਗੱਲ ਸੁਣਨ ਤੋਂ ਬਾਅਦ ਨੌਜਵਾਨ ਨੇ ਦੱਸਿਆ ਕਿ ਜਦੋਂ ਉਹ ਆਪਣੇ ਧਿਰ ਦੀ ਗੱਲ ਦੱਸਣ ਲੱਗਿਆ ਤਾਂ ਥਾਣੇਦਾਰ ਉਸ ਦੇ ਨਾਲ ਔਖਾ ਹੋਣ ਲੱਗਿਆ ਤੇ ਉਸ ਨੂੰ ਕਹਿਣ ਲੱਗਿਆ ਕਿ ਆਪਣੀ ਇੱਥੇ ਪ੍ਰਧਾਨਗੀ ਨਾ ਘੋਟ, ਤੇ ਜਿਸ ਤੋਂ ਬਾਅਦ ਉਸਨੇ ਬਾਕੀ ਹੋਰ ਦੋ ਥਾਣੇਦਾਰਾਂ ਨਾਲ ਮਿਲ ਕੇ ਉਸ ਦੀ ਕੁੱਟਮਾਰ ਵੀ ਕੀਤੀ ਹੈ, ਜਿਸ ਤੋਂ ਬਾਅਦ ਰੋਹ ਵਿੱਚ ਆਏ ਨੌਜਵਾਨ ਨੇ ਥਾਣੇ ਦੇ ਬਾਹਰ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਤੇ ਨਾਲ ਹੀ ਆਪਣੇ ਸਾਥੀਆਂ ਨੂੰ ਵੀ ਇੱਥੇ ਬੁਲਾ ਲਿਆ। ਤੇ ਇਸ ਤੋਂ ਬਾਅਦ ਕਿਸੇ ਤਰ੍ਹਾਂ ਥਾਣੇ ਦੇ SHO ਨੇ ਉਹਨਾਂ ਨੂੰ ਸ਼ਾਂਤ ਕਰਵਾਇਆ ਅਤੇ ਪੀੜਤ ਨੌਜਵਾਨ ਨੂੰ ਲਿਖਤੀ ਸ਼ਿਕਾਇਤ ਦਰਜ ਕਰਵਾਉਣ ਲਈ ਕਿਹਾ। ਉਹਨਾਂ ਨੇ ਕਿਹਾ ਕਿ ਅਸੀਂ ਬਣਦੀ ਕਾਰਵਾਈ ਜ਼ਰੂਰ ਕਰਾਂਗੇ। ਇਸ ਮੌਕੇ ਪੀੜਤ ਨੌਜਵਾਨ ਨੇ ਵੀ ਕਿਹਾ ਕਿ ਥਾਣੇ ਦੇ ਅੰਦਰ ਕੈਮਰੇ ਲੱਗੇ ਹੋਏ ਸਨ, ਚਾਹੋ ਤਾਂ ਸਾਰੀ ਘਟਨਾ ਉਸ ਦੇ ਵਿੱਚੋਂ ਦੇਖ ਸਕਦੇ ਹੋ। ਇਸ ਮੌਕੇ ਹੰਗਾਮੇ ਤੋਂ ਬਾਅਦ ਉੱਥੋਂ ਦਾ ਕੀ ਮਾਹੌਲ ਬਣਿਆ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਸਰ, ਮੈਂ ਸ਼ਿਮਲਾਪੁਰੀ ਥਾਣੇ ਆਇਆ ਸੀਗਾ ਜੀ, ਕੁਝ ਫੈਮਿਲੀ ਮੈਟਰ ਸੀਗਾ, ਉਹਦੇ ਸੰਬੰਧੀ ਮੈਂ ਆਇਆ ਸੀਗਾ। ਡਿਊਟੀ ਅਫਸਰ ਨਾਲ ਮੇਰੀ ਗੱਲਬਾਤ ਚੱਲਦੀ ਪਈ ਸੀ। ਉਹਨਾਂ ਨੇ ਇੱਕ ਪਾਰਟੀ ਦੀ ਗੱਲ ਸੁਣੀ। ਮੈਂ ਕਿਹਾ, ਸਰ, ਹੁਣ ਦੂਜੀ ਪਾਰਟੀ ਦੀ ਵੀ ਸੁਣ ਲਓ। ਉਹਨਾਂ ਨੇ ਮੈਨੂੰ ਕਿਹਾ ਵੀ ਤੇਰੇ ਤੋਂ ਪੁੱਛ ਕੇ ਨਹੀਂ ਸੁਣਨੀ ਅਸੀਂ। ਮੈਂ ਕਿਹਾ, ਭਾਈ ਸਾਹਿਬ, ਐਂ ਧੱਕਾ ਨਾ ਕਰੋ, ਦੂਜੀ ਪਾਰਟੀ ਸੁਣੋ, ਅਸੀਂ ਤੁਹਾਡੇ ਕੋਲ ਨਹੀਂ ਜਾਵਾਂਗੇ, ਕਿੱਥੇ ਜਾਵਾਂਗੇ? ਉਹਨਾਂ ਨੇ ਕੁਛ ਨਹੀਂ ਸੁਣੀ ਜੀ। ਦੂਜਾ ਅਫਸਰ ਖੜ ਕੇ ਆ ਗਿਆ, ਕਹਿੰਦਾ ਤੂੰ ਆਰਾਮ ਨਾਲ ਬੋਲ, ਬਾਹਲੀ ਇੱਥੇ ਲੀਡਰੀ ਨਾ ਘੋਟ। ਮੈਨੂੰ ਇਹ ਗੱਲ ਕਹੀ। ਉਹ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਹੱਥਾਪਾਈ ਕਰਨੀ ਸ਼ੁਰੂ ਕਰਤੀ ਜੀ। ਹਿੰਮਤ ਕੁਮਾਰ ਉਹਦਾ ਨਾਮ ਹੈ ਜੀ। ਦੂਜੇ ਦਿਨ ਦੋ ਦਾ ਮੈਂ ਨਾਮ ਜਾਣਦਾ ਨਹੀਂ ਜੀ ਕੌਣ ਹੈ। ਤੇ ਜਦੋਂ ਮੈਂ ਉਹਨਾਂ ਨੂੰ ਕਿਹਾ, ਸਰ, ਤੁਸੀਂ ਧੱਕਾ ਕਰ ਰਹੇ ਹੋ, ਕਹਿੰਦਾ ਅਸੀਂ ਤਾਂ ਐਂ ਕਰਦੇ, ਜਿੱਥੇ ਜਾਣਾ ਜਾ। ਉਹਨਾਂ ਨੇ ਥੱਪੜ ਮਾਰਿਆ ਜੀ, ਮੁੱਕਾ ਮਾਰਿਆ, ਦੁਬਾਰਾ ਸਿਰ ਮਾਰੇ ਮੇਰੇ ਫੜ ਕੇ। SHO ਸਾਹਿਬ ਨੇ ਮੈਨੂੰ ਕਿਹਾ ਜੀ, ਦਰਖਾਸਤ ਵੀ ਲਿਖ ਕੇ ਦਿਓ, ਅਸੀਂ ਬਣਦੀ ਕਾਰਵਾਈ ਕਰਾਂਗੇ। ਉਹ ਵੀ ਮਾੜਾ ਜਿਹਾ ਔਖੇ ਬੋਲੇ ਵੀ ਮੈਂ ਡਾਂਗ ਫੇਰੂੰਗਾ, ਮੈਂ ਪਰਚੇ ਕਾਰਵਾਈ ਕਰ ਦੂੰਗਾ। ਹੁਣ ਕਿੱਥੇ ਜਾਈਏ? ਥਾਣੇ ਨਾ ਆਈਏ ਤਾਂ ਆਪਣੀ ਆਪਣੀ ਤਕਲੀਫ ਸੁਣਾਉਣ ਕਿਹਨੂੰ ਕਿੱਥੇ ਜਾਈਏ ਜੀ? ਤੇ ਸਾਡਾ ਤਾਂ ਧੱਕਾ ਹੁੰਦਾ ਵੀ ਕਿੱਥੇ ਜਾਈਏ? ਇਸ ਤਰ੍ਹਾਂ ਇਸ ਕਰਕੇ ਵੀ ਅਸੀਂ ਐਸਸੀ ਸਮਾਜ ਤੋਂ, ਤਾਂ ਕਰਕੇ ਸਾਡਾ ਨਾਲ ਧੱਕਾ ਹੈ।
ਹੁਣ ਕੀ ਕਾਰਵਾਈ ਕਰਾ ਰਹੇ ਹੋ?
ਹੁਣ ਸਰ, ਉਹ ਕਹਿੰਦੇ ਜੀ ਸਾਡੇ ਨਾਲ ਲਿਖ ਕੇ ਦਰਖਾਸਤ ਦਿਓ। ਇੱਥੇ CCTV ਕੈਮਰੇ ਵਿੱਚ ਵੀਡੀਓ ਫੋਟੋ ਹੈਗੀ ਹੈ ਜੀ। ਮੈਂ ਤੁਹਾਨੂੰ ਬੇਨਤੀ ਕਰਦਾ ਜੀ ਪ੍ਰਸ਼ਾਸਨ ਨੂੰ ਵੀ ਉਹ ਵੀਡੀਓ ਕਢਾ ਕੇ ਚੈੱਕ ਕੀਤੀ ਜਾਵੇ। ਜੇ ਮੈਂ ਗਲਤ ਹਾਂ, ਮੇਰੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਇਹਨਾਂ ਤੇ ਕਾਰਵਾਈ ਨਹੀਂ ਹੋਈ, ਮੈਂ ਆਪਣੇ ਆਪ ਨੂੰ ਸੁਸਾਈਡ ਕਰੂੰਗਾ ਜੀ, ਇੱਥੇ ਅੱਗ ਲਾ ਕੇ ਆਪਣੇ ਆਪ ਨੂੰ ਫੂਕ ਲੂੰਗਾ ਜੀ।
ਗੱਲ ਕੀ ਹੈ, ਕਿਉਂ ਆਏ ਸੀ?
ਬਈ ਸਾਡੀ ਨਾ ਬਹੂ ਹੈ, ਮੈਂ ਕੀਤੀ ਹੈ ਬੇਦਖਲ, ਕਿਉਂਕਿ ਇਹ ਰੋਜ਼ ਰੋਜ਼ ਧਮਕੀ ਦਿੰਦੀ ਮੈਨੂੰ, ਮੈਂ ਟਰੱਕ ਥੱਲੇ ਵੜ ਜਾਣਾ, ਮੈਂ ਅੱਗ ਲਾ ਕੇ ਮਰ ਜਾਣਾ। ਬਾਈ, ਮੈਂ ਬੇਦਖਲ ਕੀਤੇ 20 ਸਾਲ ਹੋ ਗਏ।
ਅੱਜ ਕੀ ਹੋਇਆ ਸੀ ਇੱਥੇ?
ਅੱਜ ਇਹ ਇੱਕ ਗਲੀ 'ਚ ਕੁੜੀ ਦਾ ਘਰ ਹੈ, ਇੱਕ ਨੰਬਰ 'ਤੇ ਮੁੰਡੇ ਦਾ ਘਰ ਹੈ, ਦੋ ਨੰਬਰ 'ਤੇ ਕੁੜੀ ਦਾ। ਕੁੜੀ ਉੱਥੇ ਵਿਆਹੀ ਹੋਈ ਹੈ, ਕੁੜੀ ਵਿਆਹੀ ਹੋਈ ਹੈ। ਤੇ ਮੈਂ ਕੱਲ੍ਹ ਮਿਲਣ ਗਈ ਸੀ ਕੁੜੀ ਨੂੰ। ਮੈਂ ਕੱਲ੍ਹ ਕੁੜੀ ਨੂੰ ਮਿਲਣ ਗਈ ਤਾਂ ਪਰ ਉਹ
ਥਾਣੇ 'ਚ ਕੀ ਹੋਇਆ ਅੱਜ ਤੁਹਾਡੇ ਨਾਲ? ਕਿਉਂ ਧੱਕਾ ਹੋਇਆ? ਕੀ ਤੁਹਾਡੇ ਮੁੰਡੇ?
ਇਹੀ ਗੱਲ ਹੈ ਜਿਹੜੀ ਦੱਸਦੀ ਆ। ਮਿਲਣਗੇ ਤਾਂ ਉੱਥੇ ਬਹੂ ਸਾਡੀ ਆਈ ਨਾ, ਫੜ ਲਿਆ ਸਾਡੀ ਕੁੜੀ ਨੂੰ। ਕੁੜੀ ਨੂੰ ਫੜ ਲਿਆ ਤੇ ਮੁੰਡਾ ਛੁਡਾਉਣ ਲੱਗਿਆ ਮੇਰਾ, ਮੁੰਡਾ ਵੀ ਨਾਲ ਹੀ ਸੀ, ਤੇ ਉਹਨੂੰ ਕੁੜੀ ਨੂੰ ਕੁੱਟਣ ਲੱਗ ਗਈ ਫੜ ਕੇ ਮੇਰੀ। ਜੇ ਕੁੜੀ ਨੂੰ ਫੜ ਲਿਆ ਤਾਂ ਕੁੜੀ ਕੀ ਕਰੇਗੀ? ਫੜੇਗੀ ਨਾ।
ਨਹੀਂ, ਹੁਣ ਥਾਣੇ 'ਚ ਕੀ ਹੋਇਆ? ਕਿਹਨਾਂ ਕੁੱਟਮਾਰ ਹੋਈ?
ਥਾਣੇ 'ਚ ਪੁਲਿਸ ਵਾਲੇ ਸੀ ਤਿੰਨ, ਜਿਹੜੇ ਕੁੱਟਦੇ ਪਏ ਸੀ ਮੇਰੇ ਜਵਾਈ ਨੂੰ।
ਉਹਨਾਂ ਦਾ ਹੱਥ ਚੱਕਿਆ। ਉੱਦਾਂ ਹੀ ਗੱਲ ਕਰਦੇ ਪਏ ਸੀ, ਇੱਕ ਪਾਸੇ ਹੀ ਸੁਣਦੇ ਸੀ, ਇੱਕ ਪਾਸੇ ਹੀ ਸੁਣਿਆ ਹੀ ਨਹੀਂ।
ਪਤਾ ਹੀ ਨਹੀਂ ਰੌਲਾ, ਪਤਾ ਨਹੀਂ ਕਿਸ ਚੀਜ਼ ਦਾ ਰੌਲਾ। ਫੈਮਿਲੀ ਮੈਟਰ ਹੈਗਾ ਕੋਈ, ਉਹਦੇ ਚ
ਵੀਡੀਓ ਕਢਾਓ ਤੁਸੀਂ।
ਉਹ ਹਿੰਮਤ ਨੇ, ਇਹਨਾਂ ਦਾ ਮੁਲਾਜ਼ਮ ਹੈ ਹਿੰਮਤ, ਹਿੰਮਤ ਸਿੰਘ ਕੈਂਪ ਜਵਾਨ ਕੈਂਪ ਦਾ ਰਹਿਣ ਵਾਲਾ ਆਪਣਾ, ਠੀਕ ਆ। ਉਹਨੇ ਭਰਾ ਦੇ ਰਾਜੀਨਾਮਾ ਕਰਾਉਣ ਆਇਆ ਸੀ, ਇਹਦੇ ਥੱਪੜ ਮਾਰਿਆ ਆਪਣੇ ਭਰਾ ਦੇ। ਰੌਲਾ ਕੁਝ ਨਹੀਂ, ਕੋਈ ਫੈਮਿਲੀ ਮੈਟਰ 'ਚ ਆਇਆ, ਕਹਿੰਦਾ ਤੇਰੀ ਹਿੰਮਤ ਕਿੱਦਾਂ ਹੋ ਗਈ ਬੋਲਣ ਦੀ? ਇਹਦਾ ਥੱਪੜ ਮਾਰਤਾ ਆਪਣੇ ਰਾਜੂ ਸ਼ੇਰਪੁਰੀ ਦੇ, ਉਹਦੇ ਘਰ 'ਚ ਮੈਟਰ ਹੈ ਇਹ। ਵੀ ਹੁਣ ਕਹਿੰਦੇ ਵੀ ਬਹਿ ਕੇ ਰੱਟ ਨਿਬੇੜ ਲਓ, ਵੀ ਹੁਣ ਕਾਰਵਾਈ ਆਪਾਂ ਹਿੰਮਤ ਤੇ ਕਰਾਉਣੀ ਆ।
ਭਾਜੀ, ਅਸੀਂ ਇੱਥੇ ਫੈਸਲਾ, ਦੋ ਪਾਰਟੀ ਸਾਡੀ ਫੈਸਲਾ ਕਰਨ ਇੱਥੇ ਆਈ ਸੀਗੀ। ਇਹਨਾਂ ਨੇ, ਪੁਲਿਸ ਵਾਲੇ ਨੇ ਇੱਕ ਪਾਰਟੀ ਦੀ ਗੱਲ ਸੁਣੀ ਹੈ, ਦੂਜੇ ਪਾਰਟੀ ਦੀ ਇਹਨਾਂ ਨੇ ਗੱਲ ਨਹੀਂ ਸੁਣੀ ਹੈ, ਠੀਕ ਹੈ। ਅਸੀਂ ਇਹਨਾਂ ਨੂੰ, ਪੁਲਿਸ ਵਾਲਿਆਂ ਨੂੰ ਪਿਆਰ ਨਾਲ ਸਮਝਾਇਆ ਕਿ ਦੂਸਰੇ ਪਾਰਟੀ ਦੀ ਗੱਲ ਸੁਣੋ, ਇਹਨਾਂ ਨੇ ਸੁਣੀ ਨਹੀਂ। ਤੇ ਮੇਰੇ ਜੀਜੂ ਨੇ ਆ ਕੇ ਇਦਾਂ ਕਿਹਾ ਵਾ, ਮੇਰੇ ਜੀਜੂ ਰਾਜੂ ਨੇ ਇਦਾਂ ਕਿਹਾ ਵਾ ਕਿ ਆ ਕੇ ਇਸ ਪਾਰਟੀ ਦੀ ਵੀ ਗੱਲ ਸੁਣੋ। ਇਹਨਾਂ ਨੇ ਇਸ ਪਾਰਟੀ ਦੀ ਗੱਲ ਨਹੀਂ ਸੁਣੀ, ਸਾਡੀ ਗੱਲ ਨਹੀਂ ਸੁਣਵਾਈ ਕੀਤੀ ਗਈ ਤੇ ਪੁਲਿਸ ਵਾਲਿਆਂ ਨੇ ਸਾਡੇ ਜੀਜਾ ਦੇ ਨਾਲ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ। ਪਹਿਲਾਂ ਥੱਪੜ ਮਾਰਿਆ, ਫਿਰ ਇੱਕ ਬੰਦੇ ਨੇ ਜਿਹੜਾ ਕਾਊਂਟਰ ਤੇ ਬੈਠਾ, ਉਹਨੇ ਆ ਕੇ ਮੁੱਕੇ ਮਾਰਨੇ ਸ਼ੁਰੂ ਕਰਤੇ। ਕਮਰੇ ਦੇ ਵਿੱਚ ਅੰਦਰ ਤਿੰਨ ਪੁਲਿਸ ਵਾਲੇ ਚੱਕ ਕੇ ਅੰਦਰ ਕਮਰੇ ਦੇ ਵਿੱਚ ਬੰਦ ਕਰਕੇ ਉਹਨਾਂ ਨੂੰ ਕੁੱਟਮਾਰ ਕੁਟਾਈ ਕੀਤੀ ਹੈ ਬਿਨ ਮਤਲਬ ਹੀ। ਹੁਣ ਕੁਝ ਨਹੀਂ ਕਹਿੰਦੇ। ਮੇਰੇ ਜੀਜੂ ਕਹਿੰਦਾ ਮੈਨੂੰ ਇਨਸਾਫ ਦਿੱਤਾ ਜਾਵੇ ਜਾਂ ਇਨ ਪੁਲਿਸ ਵਾਲੇ ਤੇ ਕਾਰਵਾਈ ਕੀਤੀ ਜਾਏ। ਸਾਡਾ ਫੈਸਲਾ ਤਾਂ ਹੋਏਗਾ, ਇੱਦਾਂ ਸਾਡਾ ਫੈਸਲਾ ਅਸੀਂ ਨਹੀਂ ਕਰ ਸਕਦੇ।
ਪਤਾ ਹੀ ਨਹੀਂ ਮੈਨੂੰ ਯਾਰ, ਪਤਾ ਹੀ ਨਹੀਂ ਮੈਨੂੰ ਪਤਾ। ਮੈਂ ਕਿਹਾ 15-20 ਮਿੰਟ ਰੁਕ ਕੇ ਮੈਂ ਤੁਹਾਨੂੰ ਦੱਸ ਦੂੰਗਾ ਸਾਰਾ ਕੁਝ। ਮੈਨੂੰ ਕੁਝ ਨਹੀਂ ਪਤਾ ਹੈਗਾ ਜੀ।